ਸਲੋ ਜੀ, ਲੱਗ ਗਈਆਂ, ਲੱਗ ਗਈਆਂ, ਲੱਗ ਗਈਆਂ, ਕਹਿੰਦੇ ਮੌਜਾਂ ਲੱਗ ਗਈਆਂ। ਜਲੰਧਰ ਸਰਦਾਰ ਜੀ ਨੇ ਕਰਤੇ 8-8 ਹਜ਼ਾਰ ਵਾਲੇ ਸੂਟ ਸਿਰਫ 11-1100 ਚ। ਆਹ ਦੇਖੋ ਸ਼ਰਟ, ਆਹ ਦੇਖੋ ਸ਼ਰਾਰਾ, ਇਹ ਕੋਈ ਕਹਿੰਦਾ 12,000, ਕੋਈ ਕਹਿੰਦਾ 13,000, ਆਹ ਵੀ ਕਰਤਾ 1100 ਦੇ ਵਿੱਚ। ਫੋਟੋਆਂ ਵਾਲੇ ਪੀਸ, ਬੁਟੀਕਾਂ ਵਾਲੇ, ਮੈਂ ਕਿਹਾ ਬੁਲਬੁਲ ਦੇ ਬੱਚਿਆਂ ਵਰਗੇ, ਇਹ ਵੀ ਲੈ ਜਾਓ 1100 ਦੇ ਵਿੱਚ। ਤਾਂ ਜੇ ਤੁਸੀਂ ਸਿੰਗਲ ਸੂਟ ਆ ਕੇ ਲੈਂਦੇ ਹੋ ਤੇ 8000 ਵਾਲਾ ਇੱਕ ਸੂਟ ਤੁਹਾਨੂੰ ਮਿਲ ਜਾਣਾ 1100 ਦਾ। ਜੇ ਤੁਸੀਂ ਲੈਂਦੇ ਹੋ ਪੰਜ ਸੂਟ, ਇਹ ਤੁਹਾਨੂੰ ਦੇ ਦੇਣੇ ਆ 5100 ਦੇ। ਤੁਸੀਂ ਇੱਥੋਂ ਆ ਕੇ 11 ਸੂਟ ਲੈ ਜਾਓ ਜੀ, 11 ਸੂਟ ਸਿਰਫ 10,000 ਚ ਦੇ ਦੇਣੇ ਤੁਹਾਨੂੰ। ਆਹ ਡਿਜ਼ਾਈਨ ਦੇਖ ਦੇਖ ਕੇ ਬਹੁਤ ਸਾਰੇ ਦੁਕਾਨਦਾਰਾਂ ਨੇ ਗਸ਼ ਖਾ ਖਾ ਡਿੱਗਣਾ, ਗਸ਼ ਖਾ ਖਾ, ਕਿਉਂਕਿ ਇੰਨੇ ਦੀ ਖਰੀਦ ਨਹੀਂ ਜਿੰਨੇ ਦਾ ਇਹ ਵੇਚੀ ਜਾਂਦੇ ਆ।
ਕਿਤੇ ਵੀ ਲੈ ਜਾਓ, ਚਾਹੇ ਡਾਈ ਵਾਲੇ ਕੋ ਦਿਖਾ ਲਓ ਕੱਪੜਾ ਲਵੀ, ਜੇ ਕੋਈ ਕਹੂਗਾ ਪਿਓਰ ਮਸ਼ੀਨ ਨਹੀਂ ਹੈਗੀ ਤਾਂ ਸੂਟ ਹੋਊਗਾ ਫ੍ਰੀ। ਸਿਰਫ ਕਿੰਨਾ ਮਿਲਣਾ ਇਹ ਵੀ 1100 ਰੁਪਏ ਦੇ ਵਿੱਚ।
ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਜਾਂ ਜਿਹੜਾ ਪਹਿਲਾਂ ਆ ਕੇ ਦੁਕਾਨ ਤੇ ਖਰੀਦ ਗਿਆ, ਇਹ ਉਹਦਾ ਪੀਸ ਆ। ਜਿਹੜਾ ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ, ਬਾਅਦ ਚ ਲਾਂਭਾ ਨਾ ਦਿਓ ਸਾਨੂੰ। ਉਹ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ 50-50 ਹਜ਼ਾਰ ਦਾ ਕੱਪੜਾ ਲੈਂਦੇ ਹੋ, ਲੁੱਟਾਂ ਕਰਾਉਂਦੇ ਹੋ, ਲੈ ਜਾਓ 50,000 ਵਾਲਾ ਕੱਪੜਾ ਵੀ 11,000 ਦਿੱਤਾ। ਆਹ ਦੇਖੋ ਸੈਮੀ ਸਟਿਚ, ਵੱਡਾ ਫਾਇਦਾ ਕੀ ਆ ਗਲੇ ਦੇ ਕੰਮ। ਆਹ ਦੇਖੋ ਤੁਸੀਂ ਕਾਲਰ ਚੈੱਕ ਕਰ ਲਓ, ਆਹ ਤੁਸੀਂ ਚੈੱਕ ਕਰ ਲਓ, ਇਹ ਵੀ ਤੁਹਾਨੂੰ ਦਿੱਤਾ 1100 ਦੇ ਵਿੱਚ ਸ਼ਰਾਰਾ। ਆਹ ਲਹਿੰਗੇ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ 15-15 ਹਜ਼ਾਰ, 18-18 ਹਜ਼ਾਰ ਰੁਪਈਆ। ਦੇਖੋ ਤੁਸੀਂ ਪੀਸ ਚੈੱਕ ਕਰ ਲਓ, ਇੱਥੇ 18,000 ਦਾ ਹੋਵੇ ਚਾਹੇ 15,000 ਦਾ ਹੋਵੇ, ਇਹ ਵੀ ਲੈ ਜਾਓ ਜੀ 1100 ਦੇ ਵਿੱਚ। ਜਿਹਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਵੀਰ ਦਾ ਕੱਪੜਾ ਲੈਣਾ, ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਵੈਰਾਈਟੀਆਂ, ਕੋਈ ਇਹਦਾ 35,000 ਮੰਗ ਲੈਂਦਾ, ਕੋਈ ਇਹਦਾ 25,000 ਮੰਗ ਲੈਂਦਾ, ਇਹ ਵੀ ਤੁਹਾਨੂੰ ਅਸੀਂ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਦੇ ਰਹੇ ਹਾਂ। ਸਲੋ ਜੀ, ਲੱਗ ਗਈਆਂ, ਲੱਗ ਗਈਆਂ, ਲੱਗ ਗਈਆਂ, ਕਹਿੰਦੇ ਮੌਜਾਂ ਲੱਗ ਗਈਆਂ। ਜਲੰਧਰ ਸਰਦਾਰ ਜੀ ਨੇ ਕਰਤੇ 8-8 ਹਜ਼ਾਰ ਵਾਲੇ ਸੂਟ ਸਿਰਫ 11-1100 ਚ। ਲੈ ਜਾਓ ਜੀ 11-1100 ਚ। ਆਹ ਤੁਸੀਂ ਦੇਖ ਲਓ, ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ 15-15 ਹਜ਼ਾਰ ਵਾਲੇ ਪੀਸ। ਆਹ ਦੇਖੋ ਸ਼ਰਟ, ਆਹ ਦੇਖੋ ਸ਼ਰਾਰਾ, ਇਹ ਕੋਈ ਕਹਿੰਦਾ 12,000, ਕੋਈ ਕਹਿੰਦਾ 13,000, ਆਹ ਵੀ ਕਰਤਾ 1100 ਦੇ ਵਿੱਚ। ਸਰਦਾਰ ਜੀ ਪਟਾਕੇ ਪਾ ਤੇ ਲੋਕੀ ਕਹਿੰਦੇ ਜੇ ਜਾਣਾ ਜਲੰਧਰ ਸਿਮਰਨ ਵੈਡਿੰਗ ਮਾਲ ਤੇ ਜਾਣਾ। ਆਹ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਤੁਸੀਂ 12 12 15 15 ਹਜ਼ਾਰ ਵਾਲੇ ਵੀ 11 1100 ਚ ਵੇਚੀ ਜਾਂਦੇ ਹੋ।
ਮੈਂ ਕਿਹਾ ਇਹ ਸਿਰਫ Saanjh TV ਦੇ ਚੈਨਲ ਦੇ ਮਾਧਿਅਮ ਦੇ ਰਾਹੀਂ 11-1100 ਰੁਪਿਆ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਹੋਇਆ ਤੇ ਉਹਦੇ ਲਈ ਆ ਸਿਰਫ 11-1100 ਰੁਪਏ। ਚੈੱਕ ਕਰ ਲਓ, ਇਦਾਂ ਦੇ ਲਹਿੰਗੇ ਦੀ ਸਵਾਈ ਵੀ ਨਹੀਂ ਹੋਣੀ 1100 ਰੁਪਏ। ਜੇ ਅਸੀਂ 1100 ਰੁਪਏ ਦੇ ਵਿੱਚ ਸ਼ਰਟ ਨਾਲ ਲਹਿੰਗਾ, ਫਰੰਟ ਵੀ ਆ, ਬੈਕ ਵੀ ਆ, ਦੋਨੇ ਚੀਜ਼ਾਂ ਕੱਢੀਆਂ ਕਢਾਈਆਂ, ਸਾਰੀ 1100 ਰੁਪਏ ਦੇ ਦੇ ਰਹੀਆਂ।
ਦੇਖੋ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਸੈਮੀ ਸਟਿਚ ਦੇ ਵਿੱਚ ਆ ਗਏ ਆ। ਆ ਵੀ ਤੁਸੀਂ ਨਾਲ ਪੀਸ ਚੈੱਕ ਕਰ ਲਓ, ਸ਼ਰਾਰੇ ਗਰਾਰੇ ਇਹ ਵੀ ਕਰਤੇ 11 1100 ਚ ਲੈ ਜਾਓ। ਕੋਈ 12,000 ਨਹੀਂ, ਕੋਈ 10,000 ਨਹੀਂ, ਕੋਈ 8000 ਨਹੀਂ।
ਇਹ ਲੱਕੀ ਸ਼ਗਨ ਸਕੀਮ ਆ, ਸਿਰਫ ਸਿਮਰਨ ਵੈਡਿੰਗ ਮਾਲ ਤੇ ਹੀ ਮਿਲਣੀ ਆ, ਕਿਤੇ ਹੋਰ ਨਹੀਂ ਮਿਲਣੀ ਜਲੰਧਰ ਸ਼ਹਿਰ ਦੇ ਵਿੱਚ। ਸਿਰਫ 1100 ਵਾਲੀ ਲੱਕੀ ਸ਼ਗਨ ਸਕੀਮ, ਕੋਈ ਏਦਾਂ ਨਹੀਂ ਮੂੰਹ ਜਵਾਨੀ, ਸਾਰੇ ਫਰੰਟ ਬੈਕ ਕੱਢੀਆਂ ਹੋਈਆਂ 11-1100 ਰੁਪਏ ਦੀ ਰੇਂਜ ਦੇ ਵਿੱਚ।
ਸਲੋ ਜੀ, ਆ ਵੀ ਚੈੱਕ ਕਰ ਲਓ, ਜਿੰਨੇ ਸੂਟ ਆ, ਜਿੰਨੇ ਵੀ ਡਿਜ਼ਾਈਨ ਆ, ਟੌਪ ਟੌਪ ਦੇ ਫੋਟੋਆਂ ਵਾਲੇ ਪੀਸ, ਬੁਟੀਕਾਂ ਵਾਲੇ, ਮੈਂ ਕਿਹਾ ਬੁਲਬੁਲ ਦੇ ਬੱਚਿਆਂ ਵਰਗੇ, ਇਹ ਵੀ ਲੈ ਜਾਓ 1100 ਦੇ ਵਿੱਚ।
ਫੋਟੋ ਵਾਲਾ ਲੋ, ਬੁਟੀਕਾਂ ਵਾਲਾ ਲੋ, ਚਾਹੇ ਭਾਰੀਆਂ ਚੁੰਨੀਆਂ ਵਾਲੇ ਵਰੀਆਂ ਦੇ ਵਿੱਚ ਰੱਖਣ ਵਾਲੇ ਸੂਟ ਲਵੋ, ਸਿਰਫ ਮਿਲਨੇ ਕੀ 11-1100 ਰੁਪਏ ਦੇ ਵਿੱਚ ਸੂਟ। ਤੁਸੀਂ ਇਦਾਂ ਦੇ ਭਾਰੀਆਂ ਚੁੰਨੀਆਂ, ਤੁਸੀਂ ਹੈਰਾਨ ਹੋ ਜਾਣਾ ਇਹ ਹੋ ਕੀ ਰਿਹਾ ਤੇ ਕਿਹੜਾ ਮੇਲਾ ਲੱਗ ਗਿਆ 11-1100 ਰੁਪਏ ਦੇ ਵਿੱਚ। ਤੇ ਇੱਕ ਹੋਰ ਤੁਹਾਡਾ ਬਹੁਤ ਵੱਡਾ ਫਾਇਦਾ ਕਰਨਾ ਸਿਮਰਨ ਵੈਡਿੰਗ ਮਾਲ ਵਾਲਿਆਂ ਨੇ, ਤੁਸੀਂ 1100 ਦਾ ਇੱਕ ਸੂਟ ਤਾਂ ਲੈਣਾ ਹੀ ਲੈਣਾ, ਤੁਸੀਂ ਸੂਟ ਲੈਣੇ ਪੰਜ ਤੇ ਤੁਹਾਨੂੰ ਪੰਜ ਸੂਟ ਪੈਣੇ 5100 ਰੁਪਏ ਦੇ।
ਲਓ ਜੀ, ਬਹੁਤ ਵੱਡਾ ਪਟਾਕਾ ਪਾਤਾ। ਜੇ ਤੁਸੀਂ ਸਿੰਗਲ ਸੂਟ ਆ ਕੇ ਲੈਂਦੇ ਹੋ ਤੇ 8000 ਵਾਲਾ ਇੱਕ ਸੂਟ ਤੁਹਾਨੂੰ ਮਿਲ ਜਾਣਾ 1100 ਦਾ। ਜੇ ਤੁਸੀਂ ਲੈਂਦੇ ਹੋ ਪੰਜ ਸੂਟ, ਇਹ ਤੁਹਾਨੂੰ ਦੇ ਦੇਣੇ ਆ 5100 ਦੇ। ਤੁਸੀਂ ਇੱਥੋਂ ਆ ਕੇ 11 ਸੂਟ ਲੈ ਜਾਓ ਜੀ, 11 ਸੂਟ ਸਿਰਫ 10,000 ਚ ਦੇ ਦੇਣੇ ਤੁਹਾਨੂੰ। ਆਹ ਦੇਖੋ, ਭਾਰੇ ਭਾਰੇ ਸੂਟ, ਭਾਰੇ ਭਾਰੇ ਦੁਪੱਟੇ।
ਫਰੰਟਾਂ ਕੱਢੀਆਂ, ਬੈਕਾਂ ਕੱਢੀਆਂ, ਡਿਜ਼ਾਈਨਰ ਚੀਜ਼ਾਂ, ਤੁਸੀਂ ਹੈਰਾਨ ਹੋਏ ਨਾ ਇਦਾਂ ਦੀਆਂ ਪ੍ਰਾਈਸ ਰੇਂਜਾਂ।
ਬਈ ਲੋਕੀ ਕਹਿੰਦੇ ਹੁਣ ਹੋਰ ਕਿਤੇ ਨਹੀਂ ਜਾਣਾ, ਜੇ ਜਾਣਾ ਤਾਂ ਸਿਰਫ ਸਰਦਾਰ ਜੀ ਕੋਲ ਜਾਣਾ। ਇਸ ਵੇਲੇ ਬਹੁਤ ਵੱਡਾ ਬ੍ਰਾਂਡ ਬਣ ਗਿਆ ਜਲੰਧਰ ਬ੍ਰਾਂਡਰਥ ਰੋਡ ਤੇ ਸਰਦਾਰ ਜੀ ਦਾ ਵੱਡਾ ਬ੍ਰਾਂਡ ਸਿਮਰਨ ਵੈਡਿੰਗ ਮਾਲ। ਆ ਚੈੱਕ ਕਰ ਲਓ, ਆਹ ਡਿਜ਼ਾਈਨ ਦੇਖ ਦੇਖ ਕੇ ਬਹੁਤ ਸਾਰੇ ਦੁਕਾਨਦਾਰਾਂ ਨੇ ਗਸ਼ ਖਾ ਖਾ ਡਿੱਗਣਾ, ਗਸ਼ ਖਾ ਖਾ, ਕਿਉਂਕਿ ਇੰਨੇ ਦੀ ਖਰੀਦ ਨਹੀਂ ਜਿੰਨੇ ਦਾ ਇਹ ਵੇਚੀ ਜਾਂਦੇ ਆ।
ਮੈਂ ਕਿਹਾ ਤੁਸੀਂ ਚੈੱਕ ਕਰੋ, ਤੁਸੀਂ ਕਹਿਣਾ ਕੋਈ ਘਰੋਂ 11 ਸੂਟ ਵਰੀ ਵਾਸਤੇ ਬਣਾਉਣ ਆਏ ਆ, 11 ਦੇ 11 ਸੂਟ ਤੁਹਾਡੇ 11,000 ਰੁਪਏ ਦੇ ਵਿੱਚ ਵਰੀ ਵਾਲੇ ਸੂਟ ਬਣ ਜਾਣੇ ਆ।
ਆ ਵੀ ਤੁਸੀਂ ਚੈੱਕ ਕਰ ਲਓ ਡਿਜ਼ਾਈਨਰ, ਤੁਸੀਂ ਦੇਖੋ ਗਲੇ ਦੇ ਕੰਮ ਚੈੱਕ ਕਰ ਲਓ, ਘੇਰੇ ਦੇ ਕੰਮ ਚੈੱਕ ਕਰ ਲਓ। ਵੱਡਾ ਫਾਇਦਾ ਕੀ ਆ, ਦੇਖੋ ਦੁਪੱਟਾ ਚੈੱਕ ਕਰ ਲਓ, ਦੁਪੱਟਾ ਵੀ ਵੈਲਵਟ ਦਾ। ਬਾਜ਼ਾਰ ਦੇ ਵਿੱਚ ਇਕੱਲੇ ਦੁਪੱਟੇ 25-2500 ਦੇ, ਪਰ ਆ ਵੀ ਸੂਟ ਤੁਹਾਨੂੰ ਦਿੱਤਾ ਜੀ ਸਿਰਫ 1100 ਰੁਪਏ ਦੇ ਵਿੱਚ।
ਚੈੱਕ ਕਰ ਲਓ, ਬਾਜ਼ਾਰੋਂ ਲਿਆ ਕੇ ਟੈਸਟਡ ਕੀਤੀ ਹੋਈ ਪਿਓਰ ਮਸ਼ੀਨ ਆ, ਕਿਤੇ ਵੀ ਲੈ ਜਾਓ, ਚਾਹੇ ਡਾਈ ਵਾਲੇ ਕੋ ਦਿਖਾ ਲਓ ਕੱਪੜਾ ਲਵੀ, ਜੇ ਕੋਈ ਕਹੂਗਾ ਪਿਓਰ ਮਸ਼ੀਨ ਨਹੀਂ ਹੈਗੀ ਤਾਂ ਸੂਟ ਹੋਊਗਾ ਫ੍ਰੀ। ਸਿਰਫ ਕਿੰਨਾ ਮਿਲਣਾ ਇਹ ਵੀ 1100 ਰੁਪਏ ਦੇ ਵਿੱਚ।
ਪਰ ਤੁਹਾਨੂੰ ਅਸੀਂ ਬਾਰ-ਬਾਰ ਇਹ ਵੀ ਦੱਸੀ ਜਾਂਦੇ ਆ, ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਜਾਂ ਜਿਹੜਾ ਪਹਿਲਾਂ ਆ ਕੇ ਦੁਕਾਨ ਤੇ ਖਰੀਦ ਗਿਆ, ਇਹ ਉਹਦਾ ਪੀਸ ਆ। ਜਿਹੜਾ ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ, ਬਾਅਦ ਚ ਲਾਂਭਾ ਨਾ ਦਿਓ ਸਾਨੂੰ।
ਤੁਸੀਂ ਚੈੱਕ ਕਰਨੇ ਬੜੇ ਇਦਾਂ ਦੇ ਕਲਰ ਕੰਬੀਨੇਸ਼ਨ ਚੈੱਕ ਕਰੋ, ਰਜਵਾੜਾ ਵਰਕ ਸਟਾਈਲ ਦੇ ਵਿੱਚ ਕਲਰ ਕੰਬੀਨੇਸ਼ਨ ਸਾਡੇ ਸਿਮਰਨ ਵੈਡਿੰਗ ਮਾਲ ਦੇ ਵਰਲਡ ਵਾਈਡ ਫੇਮਸ ਹੈਰਾਨਗੀ ਕਰਨ ਵਾਲੇ ਕਲਰ ਕੰਬੀਨੇਸ਼ਨ ਮਿਲਨੇ। ਫਿਰ ਕੋਈ ਇੱਕ ਆਰਟੀਕਲ ਨਹੀਂ, ਕਲਰ ਇਦਾਂ ਦੇ ਆਰਟ, ਇਦਾਂ ਦੇ ਡਿਜ਼ਾਈਨਿੰਗ। ਚਾਹੇ ਤੁਸੀਂ ਜਾਲ ਸ਼ਰਟ ਲੈਣੀ ਆ, ਜਾਲ ਦੁਪੱਟਾ ਲੈਣਾ ਉਹ ਵੀ ਮਿਲ ਜਾਣਾ, ਚਾਹੇ ਤੁਸੀਂ ਗਲੇ ਘੇਰੇ ਦੇ ਨਾਲ ਲੈਣਾ, ਗਲੇ ਘੇਰੇ ਦੇ ਨਾਲ ਹੀ ਮਿਲ ਜਾਣਾ।
ਦੇਖੋ ਜੀ, ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ। ਦੇਖੋ ਕਲਰ ਦੇਖੋ ਕਿੰਨੇ ਸੋਹਣੇ ਆ, ਗਲੇ ਦੇ ਕੰਮ, ਫਰੰਟ ਘੇਰਾ, ਮੈਂ ਕਿਹਾ ਬੁਲਬੁਲ ਦੇ ਬੱਚਿਆਂ ਵਰਗੇ ਪੀਸ। ਵੱਡਾ ਫਾਇਦਾ ਕੀ ਆ, 1100, 1100 ਤੇ 1100 ਦੇ ਵਿੱਚ ਦੇ ਦੇਣਾ ਤੁਹਾਨੂੰ ਅਸੀਂ।
ਚਾਹੇ ਤੁਸੀਂ ਸੈਮੀ ਸਟਿਚ ਸ਼ਰਟ ਦੇ ਨਾਲ ਲੈਂਦੇ ਆ, ਚਾਹੇ ਅਣਸੀਤੇ ਸੂਟ ਦੇ ਨਾਲ ਲੈਂਦੇ ਆ, ਚਾਹੇ ਤੁਸੀਂ ਸੈਮੀ ਸਟਿਚ ਸੂਟਾਂ ਦੇ ਨਾਲ ਸ਼ਰਾਰੇ ਗਰਾਰੇ ਲੈਂਦੇ ਆ, ਚਾਹੇ ਤੁਸੀਂ ਸਕਰਟਾਂ ਲੈਂਦੇ ਆ, ਸਾਰੇ ਇਹ ਸੇਲ ਆਫਰ ਮੇਲਾ ਜਿਹੜਾ ਸਿਰਫ 11-1100 ਰੁਪਏ ਦੇ ਵਿੱਚ। ਪਲੱਸ ਕੰਡੀਸ਼ਨ ਇੱਕੋ ਹੀ ਆ, ਵੀਡੀਓ ਨੂੰ ਸ਼ੇਅਰ ਕਰਕੇ ਆਇਆ ਹੋਵੇ ਭੈਣ ਭਰਾ, ਸਕਰੀਨਸ਼ਾਟ ਦਿਖਾਊਗਾ ਤਾਂ ਇਹ ਸੂਟ 1100 ਦਾ, ਅਦਰਵਾਈਜ਼ ਨਹੀਂ। ਅਦਰਵਾਈਜ਼ ਸਿਰਫ ਟੈਗ ਪ੍ਰਾਈਸ ਵਾਲਾ ਸੂਟ ਹੋਣਾ। 4270 ਰੁਪਏ ਵਾਲਾ ਸੂਟ ਆ, ਮਿਲਣਾ 1100 ਰੁਪਏ ਦੇ ਵਿੱਚ ਆ। ਤੁਸੀਂ ਘਬਰਾਣਾ ਨਹੀਂ, ਸਿਰਫ ਵੀਡੀਓ ਸ਼ੇਅਰ ਕਰਕੇ ਆਣਾ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਆ ਕੇ ਸਕਰੀਨਸ਼ਾਟ ਦਿਖਾ ਦਿਓ ਤੇ 11-1100 ਰੁਪਏ ਜਿੰਨੇ ਮਰਜ਼ੀ ਸੂਟ ਲੈ ਲਿਓ।
ਦੇਖੋ ਜੀ, ਛਾਤੀ ਠੋਕ ਕੇ ਵੱਡਾ ਚੈਲੰਜ ਕਰਦੇ ਆ, ਛਾਤੀ ਠੋਕ ਕੇ ਚੈਲੰਜ। ਉਹ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ 50-50 ਹਜ਼ਾਰ ਦਾ ਕੱਪੜਾ ਲੈਂਦੇ ਹੋ, ਲੁੱਟਾਂ ਕਰਾਉਂਦੇ ਹੋ, ਲੈ ਜਾਓ 50,000 ਵਾਲਾ ਕੱਪੜਾ ਵੀ 11,000 ਦਿੱਤਾ। ਆਹ ਦੇਖੋ ਸੈਮੀ ਸਟਿਚ, ਵੱਡਾ ਫਾਇਦਾ ਕੀ ਆ, ਗਲੇ ਦੇ ਕੰਮ, ਆਹ ਦੇਖੋ ਤੁਸੀਂ ਕਾਲਰ ਚੈੱਕ ਕਰ ਲਓ, ਆਹ ਤੁਸੀਂ ਚੈੱਕ ਕਰ ਲਓ, ਇਹ ਵੀ ਤੁਹਾਨੂੰ ਦਿੱਤਾ 1100 ਦੇ ਵਿੱਚ ਸ਼ਰਾਰਾ ਸੂਟ। ਸਲੋ ਜੀ, ਤੁਸੀਂ ਵਿਆਹ ਸ਼ਾਦੀਆਂ ਪਾਰਟੀਆਂ ਤੇ ਜਾਣਾ ਹਨਾ, ਆਹ ਲਹਿੰਗੇ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ 15 15,000, 18 18,000 ਰੁਪਈਆ। ਦੇਖੋ ਤੁਸੀਂ ਪੀਸ ਚੈੱਕ ਕਰ ਲਓ, ਇੱਥੇ 18,000 ਦਾ ਹੋਵੇ ਚਾਹੇ 15,000 ਦਾ ਹੋਵੇ, ਇਹ ਵੀ ਲੈ ਜਾਓ ਜੀ, 1100 ਦੇ ਵਿੱਚ ਦਿੱਤਾ, ਇਹ ਵੀ 1100 ਦੇ ਵਿੱਚ ਦਿੱਤਾ। ਆਹ ਦੇਖੋ ਹੋਰ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਸਾਡੇ ਕੋਲ ਆ ਕੇ ਲੈ ਜਾਓ। ਆਹ ਦੇਖੋ ਤੁਹਾਨੂੰ ਅਸੀਂ ਅਨਸਟਿਚ ਵੀ ਦੇ ਰਹੇ ਹਾਂ, ਰੈਡੀਮੇਡ ਵੀ ਦੇ ਰਹੇ ਹਾਂ ਤੇ ਸੈਮੀ ਸਟਿਚ ਵੀ ਦੇ ਰਹੇ ਹਾਂ। ਆਹ ਵੀ ਤੁਸੀਂ ਪੀਸ ਚੈੱਕ ਕਰ ਲਓ, ਬਹੁਤ ਸੁਪਰ ਪੀਸ ਹੈਗਾ ਆ। ਆ ਦੇਖੋ ਨਾਲ ਸ਼ਰਾਰਾ, ਇਹ ਵੀ ਤੁਹਾਨੂੰ ਅਸੀਂ ਜੀ 1100 ਰੁਪਏ ਦੇ ਵਿੱਚ ਦੇਤਾ। ਖੁੱਲਾ ਚੈਲੰਜ ਆ, ਕੋਈ 10,000 ਦਾ ਸੂਟ ਆ, ਕੋਈ 12,000 ਦਾ, ਕੋਈ 15,000 ਦਾ, ਲੈ ਜਾਓ ਸਿਰਫ 1100, 1100, 1100 ਦੇ ਵਿੱਚ ਲੈ ਜਾਓ ਜੀ।
ਫਿਰ ਤੁਹਾਨੂੰ ਇਹ ਨਹੀਂ ਹੈ 1100 ਦੇ ਵਿੱਚ ਇਦਾਂ ਦੇ ਕਲਰ ਨਹੀਂ ਮਿਲਨੇ। ਦੇਖੋ ਕਲਰ ਚੈੱਕ ਕਰੋ, ਲੋਕੀ ਕਹਿੰਦੇ 1100 ਦਾ ਸੂਟ ਆ ਤੇ ਕਲਰ ਇੱਕ ਮਿਲਣਾ, ਅਸੀਂ ਤੁਹਾਨੂੰ ਕਲਰ ਸਾਰੇ ਦੇ ਰਹੇ ਆ ਹਿੰਦੀ।
ਦੇਖੋ ਜੀ, ਇੱਕ ਸੂਟ ਤੁਹਾਨੂੰ ਅਸੀਂ 1100 ਦਾ ਦੇ ਦੇਣਾ, ਪੰਜ ਸੂਟ ਤੁਹਾਨੂੰ ਅਸੀਂ 5100 ਦੇ ਦੇਣੇ ਆ। ਤੁਸੀਂ ਲੈਣੇ ਆ 11 ਸੂਟ, ਤੁਸੀਂ ਕਿਸੇ ਨੂੰ ਗਿਫਟ ਕਰਨੇ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, 11 ਸੂਟ ਤੁਹਾਨੂੰ ਅਸੀਂ ਦੇ ਦੇਣੇ ਆ ਸਿਰਫ 10,000 ਰੁਪਏ ਦੇ ਵਿੱਚ। ਆ ਦੇਖੋ ਇੱਦਾਂ ਦੇ ਹੈਵੀ ਹੈਵੀ designer ਪੀਸ ਅਸੀਂ ਤੁਹਾਨੂੰ ਦੇਣੇ ਆ। ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ, ਛੇਤੀ ਛੇਤੀ ਆ ਜਾਓ, ਜਿਹਨੇ ਲੈਣਾ ਫਾਇਦਾ, ਜਿਹਨੇ 50,000 ਵਾਲਾ ਕੱਪੜਾ ਲੈਣਾ ਸਿਰਫ 11,000 ਰੁਪਏ ਦੇ ਵਿੱਚ। ਤੇ ਹੁਣ ਤੁਸੀਂ ਇੱਧਰ ਉੱਧਰ ਨਾ ਜਾਇਓ, ਸਿੱਧੇ ਹੀ ਸਿਮਰਨ ਵੈਡਿੰਗ ਮਾਲ ਬ੍ਰਾਂਡਡ ਰੋਡ ਤੇ ਆ ਜਾਓ। ਆਹ ਦੇਖੋ ਨਵੇਂ ਨਵੇਂ ਡਿਜ਼ਾਈਨ, ਫਰੈਸ਼ ਸਟਾਕ ਤੁਹਾਨੂੰ ਦੇ ਰਹੇ ਆ, ਕੋਈ ਲੋਟ ਨਹੀਂ ਦੇ ਰਹੇ, ਕੋਈ ਪੁਰਾਣਾ ਪਟਿਆ ਖਟਿਆ ਦੇਖ ਰਹੇ। ਆਹ ਦੁਪੱਟੇ ਚੈੱਕ ਕਰ ਲਓ ਜੀ ਤੁਸੀਂ, ਸੂਟਾਂ ਦੇ ਨਾਲ ਇਦਾਂ ਦੇ ਡਿਜ਼ਾਈਨਰ ਦੁਪੱਟੇ। ਆਹ ਦੇਖੋ ਡਿਜ਼ਾਈਨ ਵੀ ਚੈੱਕ ਕਰ ਲਓ, ਇਹ ਵੀ 1100 ਦੇ ਵਿੱਚ ਲੈ ਜਾਓ।
ਚੈੱਕ ਕਰੋ, ਨਾਲ ਵੈਲਵਟਾਂ ਦੇ ਵਿੱਚ ਦੁਪੱਟੇ ਮਿਲਣੇ, ਜਿਹੜੇ ਬਿਹਾਰਾਂ ਚੋਂ ਦੁਪੱਟੇ ਮਿਲਦੇ ਇਕੱਲੇ 2-2 2.5-2.5 ਹਜ਼ਾਰ ਰੁਪਏ ਦੇ ਵਿੱਚ। ਅਸੀਂ ਤੁਹਾਨੂੰ 1100 ਰੁਪਏ ਦੇ ਵਿੱਚ ਵੈਲਵਟ ਦੇ ਦੁਪੱਟੇ ਦੇ ਨਾਲ ਵੀ ਸੂਟ ਦੇ ਦੇਣਾ। ਚੈੱਕ ਕਰੋ, ਬਨਾਰਸੀ ਸਿਲਕ ਫੈਬਰਿਕ, ਸ਼ਰਟ ਦੀ ਫਰੰਟ ਤੇ ਨਾਲ ਦੁਪੱਟਾ ਚੈੱਕ ਕਰੋ, ਦੁਪੱਟਾ ਪੂਰਾ ਵੈਲਵਟ ਡਿਜੀਟਲ। ਕਿਸੇ ਨੂੰ ਕਿਹਾ ਦੁਪੱਟਾ ਕੱਢ ਕੇ ਦੇ, ਉਹਨੇ ਕਹਿਣਾ 2500, ਕਿਸੇ ਨੂੰ ਕਹਿਣਾ 3000, ਅਸੀਂ ਕਹਿਣਾ 1100 ਰੁਪਏ ਪੂਰਾ ਸੂਟ ਹੀ ਲਓ।
ਆਹ ਵੀ ਚੱਕੋ ਜੀ, ਮਤਲਬ 11 1100 ਦੇ ਵਿੱਚ। ਸਾਡੀ ਵੀਡੀਓ ਕਾਫੀ ਲੰਬੀ ਹੋ ਜਾਂਦੀ, ਅਸੀਂ ਤੁਹਾਨੂੰ ਜਸਟ ਟ੍ਰੇਲਰ ਸੈਂਪਲ ਦਿਖਾ ਦਿਆ। ਜੇ ਤੁਸੀਂ ਇਹਦੇ ਨਾਲ ਦੀ ਵੈਰਾਈਟੀ ਹੋਰ ਲੈਣੀ ਆ, ਤੁਸੀਂ ਫਾਇਦਾ ਆਪਣਾ ਕਰਨਾ ਬਹੁਤ ਵੱਡਾ, ਤੇ ਤੁਸੀਂ ਵਿਜ਼ਿਟ ਕਰੋ ਜੀ। ਵਿਜ਼ਿਟ ਜਿਹੜਾ ਇੱਥੇ ਆ ਗਿਆ ਉਹ ਤਾਂ ਬਹੁਤ ਵੱਡਾ ਫਾਇਦਾ ਲੈ ਲੂ। ਚਲੋ ਜੇ ਤੁਸੀਂ ਦੂਰ ਆ, ਨਹੀਂ ਆ ਸਕਦੇ, ਤਾਂ ਜਿਹੜਾ ਸੂਟ ਲੈਣਾ ਉਹਦਾ ਸਾਨੂੰ ਸਕਰੀਨਸ਼ਾਟ ਭੇਜ ਦਿਓ। ਜਿਹਨੇ ਸਕਰੀਨਸ਼ਾਟ ਭੇਜਤਾ, ਤੁਸੀਂ ਪੇਮੈਂਟ ਕਰੋ, ਤੁਹਾਡੇ ਦੱਸੇ ਐਡਰੈਸ ਤੇ ਅਸੀਂ ਕੋਰੀਅਰ ਵੀ ਕਰ ਦੇਣਾ। ਵਰਲਡ ਵਾਈਡ ਸ਼ਿਪਿੰਗ ਦੀ ਸਰਵਿਸ ਹੈਗੀ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੇ ਵੀ ਤੁਸੀਂ ਬੈਠੇ ਹੋ ਆ ਜਾਓ, ਵੱਡੇ ਫਾਇਦੇ ਕਰਨੇ ਆ। ਆਉਣਾ ਕਿੱਥੇ ਆ? ਮੇਨ ਪੁਆਇੰਟ ਇਹ ਆ, ਆਉਣਾ ਤੁਸੀਂ ਹੈਗਾ ਜਲੰਧਰ ਸ਼ਹਿਰ, ਨਾਜ ਸਿਨੇਮੇ ਦੇ ਨਾਲ ਬ੍ਰੈਂਡਰਥ ਰੋਡ ਪੈਂਦੀ ਆ, ਜਿੱਥੇ ਤੁਸੀਂ ਸਿਮਰਨ ਵੈਡਿੰਗ ਮਾਲ ਤੇ ਆਉਣਾ, ਜਿੱਥੇ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲਣੇ ਆ। ਸਲੋ ਜੀ, ਇਹ ਤਾਂ ਤੁਹਾਨੂੰ ਅਸੀਂ ਦਿਖਾਏ ਸੀ 1100। ਆਹ ਤੁਸੀਂ ਚੈੱਕ ਕਰ ਲਓ, ਰੈਡੀਮੇਡ ਸੂਟ, ਸ਼ਰਾਰੇ, ਲਹਿੰਗੇ, ਗਾਊਨ, ਆਹ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਪੀਸ ਤੁਹਾਨੂੰ ਲੇਟੈਸਟ ਹੀ ਦੇਖਣੇ ਆ। ਹਰ ਇੱਕ ਚੀਜ਼ ਤੁਹਾਨੂੰ ਨਵੀਂ ਮਿਲਣੀ ਆ, ਦਿੱਲੀ ਬੰਬੇ ਜਾਣ ਦੀ ਲੋੜ ਨਹੀਂ ਪੈਣੀ। ਆਹ ਵੀ ਤੁਸੀਂ ਚੈੱਕ ਕਰ ਲਓ, ਲਹਿੰਗਿਆਂ ਦੇ ਵਿੱਚ ਵੀ ਦੇਖੋ ਰੰਗ, ਜਿਹਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਵੀਰ ਦਾ ਕੱਪੜਾ ਲੈਣਾ, ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਵੈਰਾਈਟੀਆਂ। ਕੋਈ ਇਹਦਾ 35,000 ਮੰਗ ਲੈਂਦਾ, ਕੋਈ ਇਹਦਾ 25,000 ਮੰਗ ਲੈਂਦਾ, ਇਹ ਵੀ ਤੁਹਾਨੂੰ ਅਸੀਂ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਦੇ ਰਹੇ ਆ। ਇਸ ਤੋਂ ਇਲਾਵਾ ਤੁਸੀਂ ਆਹ ਵੀ ਚੈੱਕ ਕਰ ਲਓ, ਮਤਲਬ ਹਨਾ ਫੋਟੋਆਂ ਵਾਲੇ, ਮਾਡਰਨ ਵਾਲੇ, ਇੰਸਟਾਗ੍ਰਾਮ ਵਾਲੇ ਵੀ ਸਾਡੇ ਕੋਲ ਹੈਗੇ ਆ। ਸੂਟ ਤਾਂ ਹੈਗੇ ਹੈਗੇ ਆ, ਸੂਟਾਂ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਤੇ ਬਹੁਤ ਵੱਡੀ ਸੇਲ ਲੱਗੀ ਆ।
ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਗਰੰਟੀ ਆ ਵੀ ਜਿੰਨੇ ਸੂਟ ਦਿਖਾਏ ਆ, ਕੋਈ 10,000 ਦਾ, ਕੋਈ 12,000 ਦਾ, 15,000 ਦਾ, ਤੁਹਾਨੂੰ ਅਸੀਂ 1100 ਹੀ ਦਵਾਂਗੇ। ਇਹ ਰਿਕਾਰਡ ਬਣ ਗਿਆ, ਨਾ ਕਿਸੇ ਨੇ ਦਿੱਤਾ ਨਾ ਕਿਸੇ ਨੂੰ ਦੇ ਹੋਣਾ। ਆਉਣਾ ਛੇਤੀ ਤੁਸੀਂ ਆ ਜਾਓ, Simran Wedding Mall, Brandreth Road, Jalandhar. Cameraman Om Sandhi ਨਾਲ ਹਰਦੀਪ ਸਿੰਘ ਤੱਗੜ, Saanjh TV, Jalandhar.